ਨਸ਼ਾ ਤਸਕਰ ਨੂੰ ਫੜਨ ਪਹੁੰਚੀ ਪੁਲਿਸ ਤਾਂ ਮਹਿਲਾ ਨੇ ਕੀਤਾ ਹਾਈ ਵੋਲਟੇਜ ਡਰਾਮਾ, ਪੁਲਿਸ ਸਾਹਮਣੇ ਫਾੜ ਲਏ ਕੱਪੜੇ, ਪੁਲਿਸ ਨੂੰ ਦੇਖ ਕੇ ਨੰਗੇ ਪੈਰੀ ਭੱਜ ਲਈ ਔਰਤ। ਦੇਖੋ ਕਿਵੇਂ ਪੁਲਿਸ ਨੇ ਘੇਰਾ ਪਾ ਕੇ ਦਬੋਚੀ ਔਰਤ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ੂਦੀਪ ਕੌਰ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਨੂੰ ਤੁਸੀਂ ਦੇਖ ਸਕਦੇ ਹੋ। ਪੁਲਿਸ ਮਹਿਲਾ ਨਸ਼ਾ ਤਸਕਰ ਦੇ ਘਰ ਤੇ ਰੇਡ ਮਾਰਨ ਜਾਂਦੀ ਹੈ। ਪੁਲਿਸ ਨੂੰ ਦੇਖ ਕੇ ਔਰਤ ਜਿਹੜੀ ਨੰਗੇ ਪੈਰ ਹੀ ਭੱਜ ਜਾਂਦੀ ਹੈ। ਉਸ ਤੋਂ ਬਾਅਦ ਘੇਰਾ ਪਾ ਕੇ ਪੁਲਿਸ ਦੇ ਵੱਲੋਂ ਉਸ ਔਰਤ ਨੂੰ ਦਬੋਚਿਆ ਜਾਂਦਾ ਹੈ ਅਤੇ ਉਸ ਬੇਸ਼ਰਮ ਔਰਤ ਦੇ ਵੱਲੋਂ ਪੁਲਿਸ ਮੁਲਾਜ਼ਮਾਂ ਦੇ ਸਾਹਮਣੇ ਹੀ ਆਪਣੇ ਕੱਪੜੇ ਫਾੜ ਲਏ ਜਾਂਦੇ ਨੇ ਅਤੇ ਪੁਲਿਸ ਤੋਂ ਬਚਣ ਲਈ ਇਸ ਔਰਤ ਦੇ ਵੱਲੋਂ ਹਾਈ ਵੋਲਟੇਜ ਡਰਾਮਾ ਵੀ ਕੀਤਾ ਜਾਂਦਾ ਹੈ, ਪਰ ਫਿਰ ਵੀ ਇਹ ਔਰਤ ਜਿਹੜੀ ਹੈ ਪੁਲਿਸ ਦੇ ਹੱਥ ਆ ਹੀ ਜਾਂਦੀ ਹੈ। ਇਸ ਵੀਡੀਓ ਨੂੰ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਹੀ ਪੁਲਿਸ ਜਿਹੜੀ ਹੈ ਇਸ ਮਹਿਲਾ ਨੂੰ ਫੜਨ ਦੇ ਲਈ ਜਾਂਦੀ ਹੈ ਤੇ ਉਸ ਮਹਿਲਾ ਦੇ ਪੁਲਿਸ ਨੂੰ ਦੇਖ ਕੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ ਅਤੇ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋਣ ਦੀ ਕੋਸ਼ਿਸ਼ ਕਰਦੀ ਹੈ ਅਤੇ ਪੁਲਿਸ ਦੇ ਵੱਲੋਂ ਘੇਰਾ ਪਾ ਕੇ ਇਸ ਔਰਤ ਨੂੰ ਦਬੋਚਿਆ ਜਾਂਦਾ ਹੈ। ਇਸ ਔਰਤ ਦੇ ਵੱਲੋਂ ਹਾਈ ਵੋਲਟੇਜ ਡਰਾਮਾ ਕੀਤਾ ਜਾਂਦਾ ਹੈ ਤੇ ਪੁਲਿਸ ਸਾਹਮਣੇ ਹੀ ਇਸ ਦੇ ਵੱਲੋਂ ਆਪਣੇ ਕੱਪੜੇ ਫਾੜ ਲਏ ਜਾਂਦੇ ਨੇ, ਪਰ ਜਦੋਜਹਿਦ ਕਰਕੇ ਪੁਲਿਸ ਦੇ ਵੱਲੋਂ ਇਸ ਮਹਿਲਾ ਨੂੰ ਕਾਬੂ ਕਰ ਲਿਆ ਜਾਂਦਾ ਹੈ। ਨਸ਼ਾ ਤਸਕਰ ਨੂੰ ਫੜਨ ਪਹੁੰਚੀ ਪੁਲਿਸ ਤਾਂ ਮਹਿਲਾ ਨੇ ਕੀਤਾ ਹਾਈ ਵੋਲਟੇਜ ਡਰਾਮਾ, ਪੁਲਿਸ ਸਾਹਮਣੇ ਫਾੜ ਲਏ ਕੱਪੜੇ, ਪੁਲਿਸ ਨੂੰ ਦੇਖ ਕੇ ਨੰਗੇ ਪੈਰੀ ਭੱਜ ਲਈ ਔਰਤ। ਦੇਖੋ ਕਿਵੇਂ ਪੁਲਿਸ ਨੇ ਘੇਰਾ ਪਾ ਕੇ ਦਬੋਚੀ ਔਰਤ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ੂਦੀਪ ਕੌਰ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਨੂੰ ਤੁਸੀਂ ਦੇਖ ਸਕਦੇ ਹੋ। ਪੁਲਿਸ ਮਹਿਲਾ ਨਸ਼ਾ ਤਸਕਰ ਦੇ ਘਰ ਤੇ ਰੇਡ ਮਾਰਨ ਜਾਂਦੀ ਹੈ। ਪੁਲਿਸ ਨੂੰ ਦੇਖ ਕੇ ਔਰਤ ਜਿਹੜੀ ਨੰਗੇ ਪੈਰ ਹੀ ਭੱਜ ਜਾਂਦੀ ਹੈ। ਉਸ ਤੋਂ ਬਾਅਦ ਘੇਰਾ ਪਾ ਕੇ ਪੁਲਿਸ ਦੇ ਵੱਲੋਂ ਉਸ ਔਰਤ ਨੂੰ ਦਬੋਚਿਆ ਜਾਂਦਾ ਹੈ ਅਤੇ ਉਸ ਬੇਸ਼ਰਮ ਔਰਤ ਦੇ ਵੱਲੋਂ ਪੁਲਿਸ ਮੁਲਾਜ਼ਮਾਂ ਦੇ ਸਾਹਮਣੇ ਹੀ ਆਪਣੇ ਕੱਪੜੇ ਫਾੜ ਲਏ ਜਾਂਦੇ ਨੇ ਅਤੇ ਪੁਲਿਸ ਤੋਂ ਬਚਣ ਲਈ ਇਸ ਔਰਤ ਦੇ ਵੱਲੋਂ ਹਾਈ ਵੋਲਟੇਜ ਡਰਾਮਾ ਵੀ ਕੀਤਾ ਜਾਂਦਾ ਹੈ, ਪਰ ਫਿਰ ਵੀ ਇਹ ਔਰਤ ਜਿਹੜੀ ਹੈ ਪੁਲਿਸ ਦੇ ਹੱਥ ਆ ਹੀ ਜਾਂਦੀ ਹੈ। ਇਸ ਵੀਡੀਓ ਨੂੰ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਹੀ ਪੁਲਿਸ ਜਿਹੜੀ ਹੈ ਇਸ ਮਹਿਲਾ ਨੂੰ ਫੜਨ ਦੇ ਲਈ ਜਾਂਦੀ ਹੈ ਤੇ ਉਸ ਮਹਿਲਾ ਦੇ ਪੁਲਿਸ ਨੂੰ ਦੇਖ ਕੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ ਅਤੇ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋਣ ਦੀ ਕੋਸ਼ਿਸ਼ ਕਰਦੀ ਹੈ ਅਤੇ ਪੁਲਿਸ ਦੇ ਵੱਲੋਂ ਘੇਰਾ ਪਾ ਕੇ ਇਸ ਔਰਤ ਨੂੰ ਦਬੋਚਿਆ ਜਾਂਦਾ ਹੈ। ਇਸ ਔਰਤ ਦੇ ਵੱਲੋਂ ਹਾਈ ਵੋਲਟੇਜ ਡਰਾਮਾ ਕੀਤਾ ਜਾਂਦਾ ਹੈ ਤੇ ਪੁਲਿਸ ਸਾਹਮਣੇ ਹੀ ਇਸ ਦੇ ਵੱਲੋਂ ਆਪਣੇ ਕੱਪੜੇ ਫਾੜ ਲਏ ਜਾਂਦੇ ਨੇ, ਪਰ ਜੱਦੋ-ਜਹਿਦ ਕਰਕੇ ਪੁਲਿਸ ਦੇ ਵੱਲੋਂ ਇਸ ਮਹਿਲਾ ਨੂੰ ਕਾਬੂ ਕਰ ਲਿਆ ਜਾਂਦਾ ਹੈ। ਨਸ਼ਾ ਤਸਕਰ ਨੂੰ ਫੜਨ ਪਹੁੰਚੀ ਪੁਲਿਸ ਤਾਂ ਮਹਿਲਾ ਨੇ ਕੀਤਾ ਹਾਈ ਵੋਲਟੇਜ ਡਰਾਮਾ, ਪੁਲਿਸ ਸਾਹਮਣੇ ਫਾੜ ਲਏ ਕੱਪੜੇ, ਪੁਲਿਸ ਨੂੰ ਦੇਖ ਕੇ ਨੰਗੇ ਪੈਰੀ ਭੱਜ ਲਈ ਔਰਤ। ਦੇਖੋ ਕਿਵੇਂ ਪੁਲਿਸ ਨੇ ਘੇਰਾ ਪਾ ਕੇ ਦਬੋਚੀ ਔਰਤ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ੂਦੀਪ ਕੌਰ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਨੂੰ ਤੁਸੀਂ ਦੇਖ ਸਕਦੇ ਹੋ। ਪੁਲਿਸ ਮਹਿਲਾ ਨਸ਼ਾ ਤਸਕਰ ਦੇ ਘਰ ਤੇ ਰੇਡ ਮਾਰਨ ਜਾਂਦੀ ਹੈ। ਪੁਲਿਸ ਨੂੰ ਦੇਖ ਕੇ ਔਰਤ ਜਿਹੜੀ ਨੰਗੇ ਪੈਰ ਹੀ ਭੱਜ ਜਾਂਦੀ ਹੈ। ਉਸ ਤੋਂ ਬਾਅਦ ਘੇਰਾ ਪਾ ਕੇ ਪੁਲਿਸ ਦੇ ਵੱਲੋਂ ਉਸ ਔਰਤ ਨੂੰ ਦਬੋਚਿਆ ਜਾਂਦਾ ਹੈ ਅਤੇ ਉਸ ਬੇਸ਼ਰਮ ਔਰਤ ਦੇ ਵੱਲੋਂ ਪੁਲਿਸ ਮੁਲਾਜ਼ਮਾਂ ਦੇ ਸਾਹਮਣੇ ਹੀ ਆਪਣੇ ਕੱਪੜੇ ਫਾੜ ਲਏ ਜਾਂਦੇ ਨੇ ਅਤੇ ਪੁਲਿਸ ਤੋਂ ਬਚਣ ਲਈ ਇਸ ਔਰਤ ਦੇ ਵੱਲੋਂ ਹਾਈ ਵੋਲਟੇਜ ਡਰਾਮਾ ਵੀ ਕੀਤਾ ਜਾਂਦਾ ਹੈ, ਪਰ ਫਿਰ ਵੀ ਇਹ ਔਰਤ ਜਿਹੜੀ ਹੈ ਪੁਲਿਸ ਦੇ ਹੱਥ ਆ ਹੀ ਜਾਂਦੀ ਹੈ। ਇਸ ਵੀਡੀਓ ਨੂੰ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਹੀ ਪੁਲਿਸ ਜਿਹੜੀ ਹੈ ਇਸ ਮਹਿਲਾ ਨੂੰ ਫੜਨ ਦੇ ਲਈ ਜਾਂਦੀ ਹੈ ਤੇ ਉਸ ਮਹਿਲਾ ਦੇ ਪੁਲਿਸ ਨੂੰ ਦੇਖ ਕੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ ਅਤੇ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋਣ ਦੀ ਕੋਸ਼ਿਸ਼ ਕਰਦੀ ਹੈ ਅਤੇ ਪੁਲਿਸ ਦੇ ਵੱਲੋਂ ਘੇਰਾ ਪਾ ਕੇ ਇਸ ਔਰਤ ਨੂੰ ਦਬੋਚਿਆ ਜਾਂਦਾ ਹੈ। ਇਸ ਔਰਤ ਦੇ ਵੱਲੋਂ ਹਾਈ ਵੋਲਟੇਜ ਡਰਾਮਾ ਕੀਤਾ ਜਾਂਦਾ ਹੈ ਤੇ ਪੁਲਿਸ ਸਾਹਮਣੇ ਹੀ ਇਸ ਦੇ ਵੱਲੋਂ ਆਪਣੇ ਕੱਪੜੇ ਫਾੜ ਲਏ ਜਾਂਦੇ ਨੇ, ਪਰ ਜੱਦੋ-ਜਹਿਦ ਕਰਕੇ ਪੁਲਿਸ ਦੇ ਵੱਲੋਂ ਇਸ ਮਹਿਲਾ ਨੂੰ ਕਾਬੂ ਕਰ ਲਿਆ ਜਾਂਦਾ ਹੈ।